ਅੱਜ ਆਪਾਂ ਬਣਾਉਣੇ ਆ ਵੀ ਢੂ ਜਿਹੜੀਆਂ ਭੈਣਾਂ ਦੀ ਦੇਖੋ ਢੂਹੀ ਦੁਖਦੀ ਆ, ਉਹਨਾਂ ਵਾਸਤੇ ਪੰਜੀਰੀ ਵੀ ਇਹ ਸਪੈਸ਼ਲ। ਦੇਖੋ, ਜਿਨ੍ਹਾਂ ਦੀ ਢੂਹੀ ਦੁਖਦੀ ਆ ਉਹਨਾਂ ਵਾਸਤੇ ਆਪਾਂ ਬਣਾਉਣ ਜਾ ਰਹੇ ਆ ਪੰਜੀਰੀ। ਤੇ ਇਹਦੇ ਵਿੱਚ ਕੀ ਕੀ ਸਮਾਨ ਪੈਂਦਾ, ਇਹ ਆਪਾਂ ਤੁਹਾਨੂੰ ਸਾਰਾ ਇਸ ਵੀਡੀਓ 'ਚ ਦੱਸਾਂਗੇ। ਵੀਡੀਓ ਨੂੰ ਧਿਆਨ ਨਾਲ ਦੇਖਣਾ, ਕਿਉਂਕਿ ਇਹ ਪੰਜੀਰੀ ਖਾਣ ਨਾਲ ਢੂਹੀ ਬਿਲਕੁਲ ਠੀਕ ਹੋ ਜੂ ਤੁਹਾਡੀ। ਜੇ ਕਮਰ ਦਰਦ ਕਰਦੀ ਆ ਤਾਂ ਬਿਲਕੁਲ ਠੀਕ ਹੋ ਜੂ। ਇਹ 'ਚ ਕੀ ਸਮਾਨ ਪਾਉਣੇ ਆ ਉਹ ਆਪਾਂ ਤੁਹਾਨੂੰ ਦੱਸਦੇ ਆ। ਪਹਿਲਾਂ ਸਭ ਤੋਂ ਪਹਿਲਾਂ ਫੁੱਲ ਮਖਾਣੇ ਲੈਤੇ ਹੈਗੇ। ਫੁੱਲ ਮਖਾਣੇ ਇਹ ਢਾਈ ਸੌ ਗ੍ਰਾਮ ਆ ਗਏ, ਠੀਕ ਆ ਜੀ। ਇਹ ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ, ਜੇ ਨਹੀਂ ਤੁਹਾਨੂੰ ਵਧੀਆ ਲੱਗਦੇ ਤਾਂ ਤੁਸੀਂ ਇਹਨੂੰ ਸਮਝ ਲਓ ਛੱਡ ਵੀ ਸਕਦੇ ਹੋਗੇ। ਉਹ ਵੈਸੇ ਇਹ ਬਹੁਤ ਵਧੀਆ ਹੁੰਦੇ ਹੈਗੇ। ਇਹ ਆਪਾਂ ਢਾਈ ਸੌ ਗ੍ਰਾਮ ਪਾਵਾਂਗੇ। ਤੇ ਉਸ ਤੋਂ ਬਾਅਦ ਆਪਾਂ ਨੇ ਲੈਤੇ ਆ ਮਗਜ। ਇਹ ਚਾਰ ਮਗਜ ਆ ਗਏ ਸਮਝ ਲਓ, ਤੇ ਚਾਰ ਸੌ ਗ੍ਰਾਮ ਹੀ ਮਗਜ ਆ ਇਹ। ਇਹ ਸਮਝ ਲਓ ਜਿਹੜਾ ਆਪਾਂ ਨੇ ਸਮਾਨ ਪਾਉਣਾ, ਇਹ ਕਿਲੋ ਘਿਓ ਦਾ ਸਮਾਨ ਆ ਜਿਹੜਾ ਆਪਾਂ ਤੁਹਾਨੂੰ ਦੱਸੀ ਜਾਂਦੇ ਹੈਗੇ, ਕਿਲੋ ਘਿਓ ਦੇ ਵਿੱਚ ਪਾਉਣਾ ਹੈਗਾ। ਉਸ ਤੋਂ ਬਾਅਦ ਇਹਦੇ ਵਾਸਤੇ ਆਪਾਂ ਨੇ ਢਾਈ ਸੌ ਗ੍ਰਾਮ ਲੈਤੇ ਹੈਗੇ ਬਦਾਮ, ਢਾਈ ਸੌ ਗ੍ਰਾਮ ਇਹ ਬਦਾਮ ਆ ਜੀ। ਕਾਜੂ ਆ, ਕਾਜੂ ਵੀ ਆਪਾਂ ਢਾਈ ਸੌ ਗ੍ਰਾਮ ਇਹਦੇ ਕਿਲੋ ਘਿਓ ਦੇ ਵਿੱਚ ਪਾਉਣੇ ਆ। ਤੇ ਉਸ ਤੋਂ ਬਾਅਦ ਜਮੈਣ ਆ, ਜਮੈਣ ਸਮਝ ਲਓ ਇਹ ਹੈਗੀ ਆ ਕਿ ਸੌ ਗ੍ਰਾਮ, ਸੌ ਗ੍ਰਾਮ ਆਪਾਂ ਨੇ ਜਮੈਣ ਪਾਉਣੀ ਹੈ ਇਹਦੇ ਵਿੱਚ। ਕਾਲੀਆਂ ਮਿਰਚਾਂ ਜਿਹੜੀਆਂ ਹੈਗੀਆਂ ਇਹ ਤੁਸੀਂ ਸਵਾਦ ਅਨੁਸਾਰ ਪਾਉਣੀਆਂ ਨੇ, ਜਿੰਨੀਆਂ ਤੁਹਾਨੂੰ ਜਾਣੀ ਕਿ ਤੁਸੀਂ ਖਾਂਦੇ ਹੋ ਉਹਦੇ ਹਿਸਾਬ ਨਾਲ ਤੁਸੀਂ ਕਾਲੀ ਮਿਰਚ ਪਾ ਲਓ। ਕਈ ਤਾਂ ਇਦਾਂ ਦੇ ਲੋਕ ਦੇਖੋ ਕਾਲੀ ਮਿਰਚ ਪਾਉਂਦੇ ਨਹੀਂ ਹੈਗੇ, ਕਹਿੰਦੇ ਵੀ ਸਾਨੂੰ ਵਧੀਆ ਨਹੀਂ ਲੱਗਦੀ, ਪਰ ਤੁਸੀਂ ਸਵਾਦ ਅਨੁਸਾਰ ਕਾਲੀ ਮਿਰਚ ਪਾ ਲੈਣੀ। ਜਿਹੜੀ ਸਮਝ ਲਓ ਇਹ ਆ ਗਈ ਖਸਖਸ, ਖਸਖਸ ਆਪਾਂ ਨੇ ਸੌ ਗ੍ਰਾਮ ਪਾਉਣੀ ਹੈ ਇਹਦੇ ਵਿੱਚ, ਠੀਕ ਆ ਜੀ। ਤੇ ਇਹ ਹੈਗੀ ਹੈ ਕਮਰਕਸ, ਕਮਰਕਸ ਆਪਾਂ ਨੇ ਇਹ 'ਚ ਸੌ ਗ੍ਰਾਮ ਪਾਈ ਹੈਗੀ। ਤੇ ਉਸ ਤੋਂ ਬਾਅਦ ਇਹ ਆ ਗਈ ਆਪਣੇ ਕੋਲੇ ਗੂੰਦ। ਇਹ ਗੂੰਦ ਕਿੱਕਰ ਦੀ ਗੂੰਦ ਆ ਗਈ ਇਹ ਆਪਣੇ ਕੋਲੇ। ਇਹ ਸਮਝ ਲਓ ਊਂ ਤਾਂ ਦੇਖੋ ਜਿਵੇਂ ਹੁਣ ਕਿਲੋ ਘਿਓ ਆ, ਕਿਲੋ ਘਿਓ ਦੇ ਵਿੱਚ ਕੋਈ ਸੌ ਗ੍ਰਾਮ ਪਾ ਲੈਂਦਾ, ਡੇਢ ਸੌ ਗ੍ਰਾਮ ਪਾ ਲੈਂਦਾ ਗਾ, ਪਰ ਆਪਾਂ ਇਹਦੇ ਵਿੱਚ ਅੱਧੀ ਕਿਲੋ ਪਾਵਾਂਗੇ, ਕਿਉਂਕਿ ਗੂੰਦ ਆਪਾਂ ਨੂੰ ਪਤਾ ਹੀ ਹੈ ਵੀ ਆਪਣੀ ਢੂਹੀ ਵਾਸਤੇ ਕਿੰਨੀ ਵਧੀਆ ਹੈਗੀ। ਤਾਂ ਆਪਾਂ ਇਹ ਅੱਧੀ ਕਿਲੋ ਕਿਲੋ ਘਿਓ ਦੇ ਵਿੱਚ ਅੱਧੀ ਕਿਲੋ ਗੂੰਦ ਨੂੰ ਪਾਉਣਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਛੋਲੇ, ਕਾਲੇ ਛੋਲੇ ਆ, ਤੇ ਇੱਕ ਕਿਲੋ ਆਪਾਂ ਇਹਦੇ ਵਿੱਚ ਛੋਲੇ ਪਾਉਣੇ ਹੈਗੇ ਭੁੰਨੇ ਹੋਏ। ਤੇ ਉਸ ਤੋਂ ਬਾਅਦ ਮੇਨ ਚੀਜ਼ ਆ ਜਾਂਦੀ ਹੈ ਜਿਹੜੀ ਸਪੈਸ਼ਲ ਢੂਹੀ ਵਾਸਤੇ, ਇਹ ਹੈਗਾ ਪਖੜਾ। ਪਖੜਾ ਆਪਾਂ ਨੂੰ ਆਮ ਹੀ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦਾ ਗਾ, ਤੇ ਇਹਨੂੰ ਤੁਸੀਂ ਨੇ ਪਾਉਣਾ ਗਾ। ਇਹ ਆਪਾਂ ਪਾਵਾਂਗੇ ਢਾਈ ਸੌ ਗ੍ਰਾਮ ਪਖੜਾ ਪਾਉਣਾ ਗਾ। ਤੇ ਇਹ ਉਸ ਤੋਂ ਬਾਅਦ ਜਦੋਂ ਢਾਈ ਸੌ ਗ੍ਰਾਮ ਪਖੜਾ ਪਾਉਣਾ ਗਾ ਆਪਾਂ ਨੇ ਇਹਦੇ ਵਿੱਚ, ਇਹ ਸਪੈਸ਼ਲ ਢੂਹੀ ਵਾਸਤੇ ਪਖੜਾ ਗਾ ਬਹੁਤ ਵਧੀਆ। ਤੇ ਇਹ ਹੈਗੀ ਆ ਸਮਝ ਲਓ ਇਹ ਪੰਸਾਰੀਆਂ ਤੋਂ ਲਿਆਂਦੀ ਹੋਈ ਦਵਾਈ ਸੀ, ਇਹ ਵੀ ਸਪੈਸ਼ਲ ਢੂਹੀ ਵਾਸਤੇ ਸੀ, ਦੇਸੀ ਦਵਾਈ ਸੀ ਸਮਝ ਲਓ। ਇਹ ਵੀ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ, ਸਮਝ ਲਓ ਇਹ ਦੋ ਸੌ ਗ੍ਰਾਮ ਆ ਗਈ। ਤੇ ਜੇ ਕਿਸੇ ਭੈਣ ਨੇ ਇਹਦਾ ਨਾਮ ਪੁੱਛਣਾ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ, ਤਾਂ ਆਪਾਂ ਤੁਹਾਨੂੰ ਦੱਸ ਦਾਂਗੇ। ਤੇ ਹੁਣ ਇਹਦੇ ਵਿੱਚ ਦੇਖੋ ਜਿਹੜੀਆਂ ਮੇਨ ਚੀਜ਼ਾਂ ਆਪਾਂ ਨੇ ਕਿਵੇਂ ਪਾਉਣੀਆਂ ਨੇ ਉਹ ਦੱਸਾਂਗੇ। ਇੱਕ ਤਾਂ ਦੇਖੋ ਪਖੜਾ, ਇੱਕ ਗੂੰਦ, ਜਿਹੜੀਆਂ ਇਹ ਦੋਨੇ ਚੀਜ਼ਾਂ ਨੇ ਨਾ, ਇਹਨਾਂ ਨੂੰ ਪਹਿਲਾਂ ਆਪਾਂ ਨੇ ਭੁੰਨਣਾ ਗਾ, ਗੂੰਦ ਨੂੰ ਵੀ ਭੁੰਨਣਾ, ਪਖੜੇ ਨੂੰ ਵੀ ਭੁੰਨਣਾ।
ਤੇ ਗੂੰਦ ਨੂੰ ਭੁੰਨ ਕੇ ਬਰੀਕ ਕਰ ਲੈਣਾ, ਠੀਕ ਆ। ਇਹ ਤਾਂ ਇਦਾਂ ਹੀ ਪਈ। ਹੁਣ ਜਿਹੜਾ ਆਪਣੇ ਭਖੜਾ ਪਾਉਣਾ, ਇਹ ਕਿਵੇਂ ਪਾਉਣਾ, ਇਹ ਦੱਸਾਂਗੇ। ਸਾਬਤ ਭਖੜਾ ਗਾ ਆਪਣਾ, ਸਮਝ ਲਓ ਇਹ ਆਪਣੇ ਘਰੀ ਲੱਗ ਰਿਹਾ ਸੀਗਾ। ਇਹ ਆਪਣੇ ਧੋ ਕੇ ਚੰਗੀ ਤਰ੍ਹਾਂ ਸੁਕਾ ਕੇ ਸਮਝ ਲਓ ਰੱਖ ਲਿਆ। ਤੇ ਇਹ ਢੂਹੀ ਵਾਸਤੇ ਆਪਾਂ ਨੂੰ ਪਤਾ ਹੀ ਹੈ ਕਿੰਨਾ ਵਧੀਆ। ਇਹਨੂੰ ਪਹਿਲਾਂ ਆਪਾਂ ਨੇ ਭੁੰਨਣਾ ਗਾ ਚੰਗੀ ਤਰ੍ਹਾਂ। ਜਦੋਂ ਭੁੱਜ ਗਿਆ, ਉਸ ਤੋਂ ਬਾਅਦ ਇਹਨੂੰ ਪੀਹਣਾ ਗਾ, ਯਾਨੀ ਕਿ ਮਿਕਸੀ ਦੇ ਵਿੱਚ ਪੀਹ ਲਓ ਤੁਸੀਂ, ਬਰੀਕ ਕਰ ਲਓ, ਪਾਊਡਰ ਬਣਾ ਲਓ। ਉਸ ਤੋਂ ਬਾਅਦ ਜਦੋਂ ਪਾਊਡਰ ਬਣ ਗਿਆ, ਇਹਨੂੰ ਛਾਨਣਾ ਗਾ ਬਰੀਕ ਜਮਾ, ਯਾਨੀ ਕਿ ਬਰੀਕ ਛਾਨਣੀ ਲੈ ਲਓ, ਜਾਂ ਤੁਸੀਂ ਲੈ ਲਓ ਕੋਈ ਕੱਪੜਾ, ਜਿਵੇਂ ਕਿ ਲਾਉਣ ਹੁੰਦੀ ਆ ਕਾਟਨ ਦਾ ਕੱਪੜਾ, ਉਹਦੇ ਵਿੱਚ ਇਹਨੂੰ ਛਾਨਣਾ ਗਾ ਵੀ ਜਿਹੜੇ ਇਹਦੇ ਕੰਡੇ ਹੈਗੇ ਚੰਗੀ ਤਰ੍ਹਾਂ ਨਿਕਲ ਜਾਣ। ਜੇ ਇਹ ਜਿਹੜਾ ਇਹਦਾ ਪਾਊਡਰ ਆ, ਉਹ ਆਪਾਂ ਨੂੰ ਚਾਹੀਦਾ ਗਾ ਇਹਦਾ ਪਾਊਡਰ, ਠੀਕ ਆ ਜੀ। ਆਪਾਂ ਲਾਉਣ ਥਾਈਂ ਇਹਨੂੰ ਕੱਢ ਲਾਂਗੇ ਤਾਂ ਬਰੀਕ ਬਰੀਕ ਜਿਹੜਾ ਇਹਦਾ ਪਾਊਡਰ ਆ ਸਾਰਾ ਨਿਕਲ ਜੂਗਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਚੀਨੀ। ਚੀਨੀ ਦੇਖੋ ਤੁਸੀਂ ਨੇ ਸਵਾਦ ਅਨੁਸਾਰ ਪਾਉਣੀ ਆ। ਕਈ ਤਾਂ ਇਦਾਂ ਦੇ ਹੁੰਦੇ ਆ ਵੀ ਦੇਖੋ ਜਮੀ ਨਹੀਂ ਮਿੱਠਾ ਪਸੰਦ ਕਰਦੇ, ਮਾੜੀ ਮੋਟੀ ਵੀ ਪਾਉਂਦੇ ਆ, ਕਿ ਕੋਈ ਵਾਲ ਵੀ ਪਾ ਲੈਂਦਾ ਮਿੱਠਾ। ਤੇ ਆਪਾਂ ਸਮਝ ਲਓ ਠੀਕ ਸਿਰ ਦਾ ਹੀ ਪਾਵਾਂਗੇ। ਆਪਾਂ ਅੱਧੀ ਕੁ ਕਿਲੋ ਇਹ 'ਚ ਖੰਡ ਪਾਉਣੀ ਆ ਸਾਰੀ, ਕਿਉਂਕਿ ਆਪਾਂ ਜ਼ਿਆਦਾ ਮਿੱਠਾ ਨਹੀਂ ਪਾਉਣਾ ਹੈਗਾ ਇਹਦੇ ਵਿੱਚ, ਥੋੜੀ ਜਿਹੀ ਫਿੱਕੀ ਹੀ ਰੱਖਾਂਗੇ ਆਪਾਂ। ਜੇ ਤੁਸੀਂ ਜ਼ਿਆਦਾ ਮਿੱਠਾ ਸਮਝ ਲਓ ਖਾਂਦੇ ਹੋ ਤਾਂ ਤੁਸੀਂ ਚੀਨੀ ਨੂੰ ਵਧਾ ਸਕਦੇ ਹੋਗੇ। ਚੀਨੀ ਦੀ ਜਗ੍ਹਾ ਤੁਸੀਂ ਸ਼ੱਕਰ ਵੀ ਇਹਦੇ ਵਿੱਚ ਪਾ ਸਕਦੇ ਹੋਗੇ, ਸ਼ੱਕਰ ਉਦੋਂ ਵੀ ਵਧੀਆ ਗੀ ਚੀਨੀ ਨਾਲੋਂ। ਤੇ ਇਹ ਵੀਡੀਓ 'ਚ ਆਪਾਂ ਤੁਹਾਨੂੰ ਸਾਰਾ ਦੱਸਿਆ ਵੀ ਕੀ ਕੀ ਆਪਾਂ ਨੇ ਪੰਜੀਰੀ ਵਾਸਤੇ ਸਮਾਨ ਤਿਆਰ ਕੀਤਾ। ਹੁਣ ਜਦੋਂ ਇਹਨੂੰ ਰਲਾਵਾਂਗੇ, ਉਦੋਂ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਕਿਵੇਂ ਇਹਨੂੰ ਰਲਾਉਣਾ ਹੈਗਾ, ਠੀਕ ਆ ਜੀ। ਮਿਲਦੇ ਹਾਂ ਹੁਣ ਆਪਾਂ ਗਾਹਾਂ ਵੀਡੀਓ 'ਚ ਜਦੋਂ ਆਪਾਂ ਇਹਨੂੰ ਰਲਾਵਾਂਗੇ। ਹੁਣ ਆਪਾਂ ਨੇ ਸਾਰਾ ਪੀਸ ਲਿਆ। ਇਹ ਭਖੜਾ ਗਾ ਬਰਾਊਨ ਬਰਾਊਨ ਉੱਪਰ ਜਿਹੜਾ ਆਪਣੇ ਪੀਸਿਆ। ਤੇ ਇਹ ਆਪਣੇ ਕੋਲੇ ਸੌਂਫ ਆ ਗਈ। ਸੌਂਫ ਆਪਣਾ ਦੱਸਣੋਂ ਭੁੱਲ ਗਏ ਸੀ ਕਿਉਂਕਿ ਘਰੇ ਪਈ ਸੀ, ਬਾਅਦ ਦੇ ਵਿੱਚ ਯਾਦ ਆਈ ਵੀ ਸੌਂਫ ਤਾਂ ਰਹਿ ਗਈ, ਸੌਂਫ ਵੀ ਪਾਉਣੀ ਆ। ਸੌਂਫ ਵੀ ਆਪਣੇ ਇਹਦੇ ਵਿੱਚ ਪਾਤੀ। ਇਹ ਵਾਲਾ ਨਾ ਹੈਗਾ ਮਰਿੰਗਾ, ਸਰਿੰਜਣਾ ਵੀ ਕਹਿ ਦਿੰਦੇ ਆ ਮਰਿੰਗਾ। ਇਹ ਪੰਜਾਹ ਗ੍ਰਾਮ ਹੈਗਾ, ਪੰਜਾਹ ਗ੍ਰਾਮ ਆਪਣੇ ਇਹ ਪਾਇਆ ਸੀ। ਜਿਹੜੀ ਸੌਂਫ ਪਾਈ ਹੈ, ਸੌਂਫ ਆਪਣੇ ਸੌ ਗ੍ਰਾਮ ਲੈਤੀ ਆ। ਇਹਨੂੰ ਵੀ ਮਰਿੰਗੇ ਨੂੰ ਇਹਦੇ ਵਿੱਚ ਪਾ ਦਾਂਗੇ ਆਪਾਂ। ਆਪਣੇ ਬਣਾਤਾ ਇੱਟਾਂ ਦਾ, ਵਿੱਚ ਇਹਦੇ ਪਾਤੀ ਥੋੜੀ ਮਿੱਟੀ ਤੇ ਸਵਾਹ ਵੀ ਆਪਣਾ ਜਿਹੜਾ ਫਰਸ਼ ਇੱਟਾਂ ਦਾ ਕਾਲਾ ਨਾ ਹੋ। ਆਪਾਂ ਨੇ ਦੇਖੋ ਹੁਣ ਸਾਰੀ ਤਿਆਰੀ ਕਰੀ ਜਾਂਦੇ ਹਾਂ। ਆਪਾਂ ਪਹਿਲਾਂ ਚੁੱਲ੍ਹਾ ਬਣਾਇਆ, ਚੁੱਲ੍ਹਾ ਬਣਾ ਕੇ ਫਿਰ ਇੱਟਾਂ ਸਮਝ ਲਓ ਲੱਕੜਾਂ ਲਾਈਆਂ। ਮਾਂ ਪੁੱਤ ਇੱਥੇ ਹੁਣ ਗੱਲਾਂ ਬਾਤਾਂ ਦੋਨੇ ਕਰੀ ਜਾਂਦੇ ਹੈਗੇ। ਅਤੇ ਉਸ ਤੋਂ ਬਾਅਦ ਇਹ ਆਪਾਂ ਨੇ ਮੋਟੀਆਂ ਮੋਟੀਆਂ ਲੱਕੜਾਂ ਇਹ ਵੀ ਵਿੱਚ ਲਾਤੀਆਂ, ਕਿਉਂਕਿ ਇਹ ਮੋਟੀਆਂ ਲੱਕੜਾਂ ਨਾਲ ਹੀ ਬਣੂ। ਸਾਰੀਆਂ ਜਿਹੜੀਆਂ ਸੁੱਕੀਆਂ ਸੁੱਕੀਆਂ ਸੀ ਉਹ ਆਪਾਂ ਨੇ ਚੱਕ ਲਿਆਂਦੀਆਂ, ਤਾਂ ਇੱਥੇ ਫਿਰ ਆਪਾਂ ਬਣਾਵਾਂਗੇ। ਪਹਿਲਾਂ ਆਪਾਂ ਥੱਲੇ ਮਿੱਟੀ ਪਾਤੀ ਸੀ ਥੋੜ੍ਹੀ ਜਿਹੀ, ਅਤੇ ਹੁਣ ਚੱਕ ਕੇ ਲਓ ਜੀ, ਹੁਣ ਆਪਾਂ ਧਰਦੇ ਹਾਂ ਇਹਨੂੰ, ਕਿਉਂਕਿ ਕਾਲੀ ਆ ਥੱਲੇ ਕਾਲਸ ਕੂਲਸ ਜਿਹੀ ਲੱਗ ਜਾਂਦੀ ਹੈ, ਇਕੱਲੇ ਤੋਂ ਤਾਂ ਲੋਟ ਨਹੀਂ ਆਉਂਦੀ। ਤਾਂ ਇਹਦੀ ਆਪਾਂ ਸੈਟਿੰਗ ਕਰਤੀ ਚੰਗੀ ਤਰ੍ਹਾਂ, ਆਪਾਂ ਧਰਤੀ ਇਹ ਸੈੱਟ ਕਰਕੇ।
ਲਓ ਜੀ, ਹੁਣ ਲਿਆਂਦੀਆਂ ਪਾਥੀਆਂ ਸੁੱਕੀਆਂ ਸੁੱਕੀਆਂ, ਨਾਲੇ ਗੱਲਾਂ ਬਾਤਾਂ ਮਾਰੀ ਜਾਂਦੇ ਹੈਗੇ ਤੇ ਭੰਨ ਭੰਨ ਕੇ ਇਹਨੂੰ ਵਿੱਚ ਲਾ ਦਾਂਗੇ, ਕਿਉਂਕਿ ਇਹ ਪਾਥੀਆਂ ਤੇ ਲੱਕੜਾਂ ਨਾਲ ਹੀ ਬਣਦਾ ਹੁੰਦਾ, ਕਿਉਂਕਿ ਜਾਂ ਆਪਣੀ ਦੂਜੀ ਭੱਠੀ ਹੁੰਦੀ ਹੈ ਸਿਲੰਡਰ ਵਾਲੀ, ਤੇ ਉਹਦੇ ਨਾਲੋਂ ਤਾਂ ਇਹ ਲੱਕੜਾਂ ਠੀਕ ਹੈਗੀਆਂ, ਕਿਉਂਕਿ ਇਹਨਾਂ ਦੀ ਅੱਗ ਵਧੀਆ ਹੁੰਦੀ ਹੈਗੀ, ਤਾਂ ਇਹ 'ਤੇ ਛੇਤੀ ਵੀ ਬਣ ਜਾਂਦੀ ਹੈਗੀ। ਥੋੜ੍ਹਾ ਜਿਹਾ ਲੀਰਾਂ ਜਿਹੀਆਂ ਚੱਕ ਲਿਆਂਦੀਆਂ ਤੇ ਹੁਣ ਆਪਾਂ ਅੱਗ ਮਚਾ ਦਾਂਗੇ। ਤੇ ਇਸੇ ਤਰੀਕੇ ਨਾਲ ਰਲ ਮਿਲ ਕੇ ਜੇ ਦੇਖੋ ਸਾਰਿਆਂ ਨੇ ਕੰਮ ਧੰਦੇ ਜੇ ਕਰ ਲਏ ਇਹ, ਤੇ ਕਿਉਂਕਿ ਇਕੱਲੇ ਦੇ ਤਾਂ ਵੱਸ ਦਾ ਹੈ ਨਹੀਂ ਇਹ ਕੰਮ, ਕਿਉਂਕਿ ਟਾਈਮ ਵਾਲਾ ਹੁੰਦਾ। ਪਹਿਲਾਂ ਦੇਖੋ ਕੁੱਟ ਕੁਟਾਈ ਕਰੀ ਸਾਰੀ ਸਮਾਨ ਦੀ, ਛਾਣ ਛਾਣ ਕੇ ਰੱਖਿਆ ਸਾਰਾ। ਤੇ ਇਹ ਢੂਹੀ ਵਾਸਤੇ ਬਹੁਤ ਵਧੀਆ ਗੀ, ਯਾਨੀ ਕਿ ਢੂਹੀ ਵਾਸਤੇ, ਜੋੜਾਂ ਵਾਸਤੇ ਪਖੜੇ ਦੀ ਪੰਜੀਰੀ ਬਹੁਤ ਵਧੀਆ ਹੁੰਦੀਆਂ। ਜਿਹੜੀਆਂ ਭੈਣਾਂ ਨੂੰ ਕਮਜ਼ੋਰੀ ਰਹਿੰਦੀ ਹੈ ਨਾ ਤੇ ਢੂਹੀ ਦਰਦ ਕਰਦੀ ਆ, ਤੇ ਬਹੁਤ ਵਧੀਆ ਪੰਜੀਰੀ ਹੈ। ਜਿਵੇਂ ਕਿ ਹੁਣ ਆਪਾਂ ਇਹਦੇ ਵਿੱਚ ਮਰਿੰਗਾ ਪਾਵਾਂਗੇ। ਮਰਿੰਗਾ ਜਿਹੜਾ ਹੁੰਦਾ ਉਹ ਸ਼ੂਗਰ ਵਾਸਤੇ ਵੀ ਬਹੁਤ ਵਧੀਆ ਹੁੰਦਾ ਗਾ, ਤੇ ਤੁਸੀਂ ਊਂ ਵੀ ਖਾ ਸਕਦੇ ਹੋਗੇ, ਪਰ ਆਪਣੇ ਤਾਂ ਹੈ ਹੀ ਨਹੀਂ ਕਿਸੇ ਨੂੰ, ਫਿਰ ਵੀ ਆਪਾਂ ਨੇ ਪਾ ਲਿਆ, ਕਿਉਂਕਿ ਜਿਹੜਾ ਮਰਿੰਗਾ ਹੁੰਦਾ ਉਹ ਬਹੁਤ ਗੁਣਕਾਰੀ ਹੁੰਦਾ ਗਾ। ਤੇ ਭਖੜਾ ਵੀ ਦੇਖੋ ਢੂਹੀ ਵਾਸਤੇ ਕਿੰਨਾ ਵਧੀਆ। ਢੂਹੀਆਂ ਢਾਈਆਂ ਤਾਂ ਅੱਜ ਕੱਲ੍ਹ ਤਾਂ ਦੇਖੋ ਆਮ ਹੀ ਦੁਖੀ ਜਾਂਦੀਆਂ ਨੇ, ਛੋਟੀ ਛੋਟੀ ਉਮਰ 'ਚ ਹੀ ਲੱਗ ਜਾਂਦੀਆਂ ਨੇ ਢੂਹੀਆਂ ਦੁਖਣ। ਤਾਂ ਜਦੋਂ ਆਪਾਂ ਫਿਰ ਇੱਦਾਂ ਦਾ ਸਮਾਨ ਰਲਾ ਲੈਂਦੇ ਹਾਂ ਨਾ, ਤਾਂ ਫਿਰ ਆਪਾਂ ਨੂੰ ਆਰਾਮ ਮਿਲਦਾ ਗਾ ਢੂਹੀ ਨੂੰ, ਤੇ ਸਰੀਰ ਵਧੀਆ ਰਹਿੰਦਾ, ਯਾਨੀ ਕਿ ਜਿਵੇਂ ਕਿ ਥਕਾਵਟ ਥਕੂਟ ਜਿਹੀ ਬਾਹਲੀ ਹੋ ਜਾਂਦੀ ਆ ਹੈ ਨਾ, ਤਾਂ ਫਿਰ ਠੀਕ ਰਹਿੰਦਾ ਗਾ।